ਹਾਂਜੀ ਦੋਸਤੋ, ਜਿਸ ਗੱਲ ਦਾ ਡਰ ਸੀ ਉਹੀ ਹੋ ਗਿਆ। ਮੈਂ ਬਾਰ-ਬਾਰ ਕਹਿੰਦਾ ਸੀ ਕਿ Donkey ਦੇ ਰਸਤੇ 'ਚ ਨਾ ਪਾਓ, ਚਾਹੇ ਕਿਸੇ ਵੀ ਕੰਟਰੀ 'ਚ ਹੈ। ਹੁਣ USA ਦੇ ਵਿੱਚ ਜਿਵੇਂ ਆਪਾਂ ਬੀਤੇ ਦਿਨਾਂ ਵਿੱਚ ਦੇਖ ਰਹੇ ਹਾਂ ਕਿ USA ਦੇ ਵਿੱਚ ਟਰੰਪ ਨੇ ਜਦੋਂ ਸਰਕਾਰ ਆਈ ਆ, ਉਹਨੇ ਸਖਤੀ ਕੀਤੀ ਆ। ਉਹਨੇ ਗਲਤ ਨਹੀਂ ਕੀਤਾ ਦੋਸਤੋ, ਉਹਨੇ ਸਹੀ ਕੀਤਾ। ਇੱਕ ਸਵਾਲ ਮੈਂ ਤੁਹਾਨੂੰ ਵੀ ਪੁੱਛਦਾ, ਜੇ ਤੁਹਾਡੇ ਘਰੇ ਕੋਈ ਕੰਧ ਟੱਪ ਕੇ ਆਵੇ, ਤੁਸੀਂ ਉਹਦਾ ਕੀ ਸਲੂਕ ਕਰੋਗੇ? ਜੇ ਕੋਈ ਦਰਵਾਜ਼ੇ ਥਾਣੀ ਆਏ, ਤੁਹਾਨੂੰ ਪੁੱਛ ਕੇ ਆਏ, ਤਾਂ ਤੁਸੀਂ ਕਿੱਦਾਂ ਦਾ ਸਲੂਕ ਕਰਦੇ ਹੋ? ਉਵੇਂ ਹੀ ਇੱਕ ਕੰਟਰੀ ਹੈ, ਉੱਥੋਂ ਦਾ ਪ੍ਰਧਾਨ ਮੰਤਰੀ, ਉੱਥੋਂ ਦਾ ਰਾਸ਼ਟਰਪਤੀ ਦੀ ਡਿਊਟੀ ਆ ਕਿ ਜੇ ਕੋਈ ਉੱਥੇ ਤੁਹਾਡੀ ਕੰਟਰੀ 'ਚ ਲੀਗਲ ਤਰੀਕੇ ਨਾਲ ਆਉਂਦਾ, ਉਹ welcome ਕਰਦੇ ਆ। ਕੋਈ ਸਟੂਡੈਂਟ ਤੇ ਜਾਂਦਾ, ਕੋਈ ਟੂਰਿਸਟ ਤੇ ਜਾਂਦਾ, B1 B2 ਤੇ, ਉਹ welcome ਕਰਦੇ ਆ, ਕਿਉਂਕਿ ਉਹ ਲੀਗਲ ਰਸਤੇ 'ਚੋਂ ਆਇਆ, ਦਰਵਾਜ਼ੇ ਥਾਈਂ ਆਇਆ, ਲੀਗਲ ਹੀ ਫਲਾਈਟ ਲੈ ਕੇ ਆਇਆ। ਪਰ ਜਦੋਂ ਤੁਸੀਂ ਕੰਧ ਟੱਪ ਕੇ ਜਾਓਗੇ, ਉਸ ਤੋਂ ਬਾਅਦ ਵੀਡੀਓ ਪਾ ਕੇ, ਥਾਪੀਆਂ ਮਾਰ ਮਾਰ ਕੇ ਵੀਡੀਓ ਪਾਉਂਗੇ, ਤਾਂ ਅਗਲਾ ਕੀ ਕਰੂਗਾ? ਇਹਦੇ ਵਿੱਚ ਕਸੂਰ ਕਲਾਇੰਟ ਦਾ ਵੀ ਆ, ਏਜੰਟ ਦਾ ਵੀ ਆ, ਦੋਨਾਂ ਦਾ ਬਰਾਬਰ ਕਸੂਰ ਆ। ਤਾੜੀ ਕਦੇ ਇੱਕ ਹੱਥ ਨਾਲ ਨਹੀਂ ਵੱਜਦੀ ਦੋਸਤੋ। ਜਦੋਂ ਕਈ ਕਲਾਇੰਟ ਮੈਂ ਸੁਣਿਆ ਵੀਡੀਓ ਦੇ ਵਿੱਚ, ਉਹ ਕਹਿੰਦੇ ਜੀ ਸਾਨੂੰ ਤਾਂ ਪਤਾ ਨਹੀਂ ਸੀਗਾ ਜੀ, ਫਲਾਈਟ ਥਾਈਂ ਭੇਜਿਆ ਜੀ, ਅਸੀਂ ਜੰਗਲਾਂ ਰਾਹੀਂ। ਜਦੋਂ ਤੁਸੀਂ ਗਏ ਹੋ, ਇੰਨਾ ਅੱਜ ਕੱਲ੍ਹ ਰੋਟੀ ਨੂੰ ਟੋਚੀ ਕੋਈ ਵੀ ਨਹੀਂ ਦੱਸਦਾ। ਉਹਨਾਂ ਨੂੰ ਪਤਾ ਕਿ ਸਾਡੇ ਨਾਲ ਕੀ ਗੱਲ ਕੀਤੀ ਆ, 40-50 ਲੱਖ ਰੁਪਇਆ ਕਿਹੜੀ ਚੀਜ਼ ਦਾ ਦੇ ਰਹੇ ਆ, ਕਿਉਂ ਦੇ ਰਹੇ ਹੋ? ਜਦੋਂ B1 B2 ਇੱਕ ਨਾਰਮਲ ਇੰਟਰਵਿਊ ਦੀ ਡੇਟ ਲੈ ਕੇ ਉਹਦੀ ਪ੍ਰਪੇਅਰ ਕਰ ਲਓ ਉਹਨੂੰ, ਤੁਸੀਂ ਉਹਦੇ ਵਿੱਚ ਅਪਲਾਈ ਕਰਕੇ ਜਾਓ ਜਾਂ ਸਟੂਡੈਂਟ ਵੀਜ਼ਾ ਲੈ ਕੇ ਜਾਓ, ਜਿਹਦੇ ਵਿੱਚ ਤੁਹਾਡਾ ਲੀਗਲੀ ਤੁਸੀਂ ਐਂਟਰ ਕਰੋ। ਉਹ ਵੀ ਕਹਿੰਦੇ ਆ ਲੀਗਲ ਆਓ, ਤੁਹਾਡਾ ਸਟੇਟਸ ਹੋਵੇ। ਹਰ ਕੰਟਰੀ ਚਾਹੁੰਦੀ ਆ ਕਿ ਤੁਸੀਂ ਲੀਗਲ ਤਰੀਕੇ ਨਾਲ ਆਓ। ਪਿੱਛੇ ਜੇ ਪੁਰਤਗਾਲ ਦੇ ਵਿੱਚ ਵੀ ਇਹੀ ਸੀਗਾ, ਡੋਂਕੀਆਂ ਮਾਰ ਮਾਰ ਕੇ ਉਹਦਾ ਬੁਰਾ ਹਾਲ ਕਰਤਾ। ਲੋਕੀ ਰੋਮਾਨੀਆ ਤੋਂ, ਹੋਰ ਕੰਟਰੀਆਂ ਤੋਂ, ਟੂਰਿਸਟ ਤੋਂ ਲੈ ਕੇ ਸਟੂਡੈਂਟ ਤੋਂ ਲੈ ਕੇ, ਉਹਨਾਂ ਨੇ ਕੀ ਕੀਤਾ? ਆਰਟੀਕਲ 88 89 ਬੰਦ ਕਰਤੇ। ਚਲੋ ਜੀ, ਰਸਤਾ ਬੰਦ ਹੋ ਗਿਆ। Excess of everything is bad. ਜਦੋਂ ਤੁਸੀਂ ਲੋੜ ਤੋਂ ਵੱਧ ਚੀਜ਼ਾਂ ਨੂੰ ਕਰਨ ਲੱਗ ਜਾਓਗੇ, ਖਰਾਬ ਹੋਣਗੀਆਂ ਹੀ। ਤੁਸੀਂ ਇਹਦੇ ਨਾਲ ਕੀ ਕੀਤਾ? ਆਪ ਵੀ ਖਰਾਬ ਹੋਏ, ਘਰਦਿਆਂ ਦਾ ਪੈਸਾ ਵੀ ਖਰਾਬ ਹੋਇਆ। ਏਜੰਟ ਤਾਂ ਠੀਕ ਹੈ ਜੀ, ਉਹਨੂੰ ਲਾਲਚ ਆਇਆ, ਉਹਨੇ ਤਾਂ ਆਪਣਾ ਗਲਤ ਕਰ ਲਿਆ। ਮੈਂ ਤਾਂ ਬਾਰ-ਬਾਰ ਸਮਝਾਉਣਾ, ਲਾਲਚ ਤੁਸੀਂ ਵੀ ਨਾ ਕਰੋ, ਏਜੰਟ ਵੀ ਨਾ ਕਰੇ। ਜਿਹੜਾ ਏਜੰਟ ਹੈ ਨਾ, ਉਹਨੂੰ ਇਦਾਂ ਲੱਗਦਾ ਬਹੁਤ ਈਜ਼ੀ ਮਨੀ ਹੈ, ਪਰ ਕਿਸੇ ਦੀ ਜ਼ਿੰਦਗੀ ਨੂੰ ਪਾਰਸਲ ਬਣਾ ਕੇ ਈਜ਼ੀ ਮਨੀ ਨਾ ਕਮਾਓ। ਇਹ ਤੁਹਾਨੂੰ ਭਰਪਾਈਆਂ ਪੈਣੀਆਂ ਪੈਣੀਆਂ। ਜਿਹੜੇ ਬੰਦੇ ਦੇ ਖੂਨ ਨਾਲ ਉੱਥੇ ਪਹੁੰਚਦੇ ਆ, ਖੂਨ ਪੈਰਾਂ ਚੋਂ ਨਿਕਲਦੇ ਆ, ਕਿਸੇ ਦੇ ਕੁਛ ਨਿਕਲਦਾ, ਕਿਸੇ ਦਾ ਬੁਰਾ ਹਾਲ ਆ, ਉਹ ਕਰਨੀਆਂ ਭਰਨੀਆਂ ਇੱਥੇ ਹੀ ਹੈ।
ਅੱਜ ਸਰਕਾਰ ਸਖਤ ਹੋ ਰਹੀ ਹੈ, ਉਹਦੇ ਨਿਯਮ ਬਹੁਤ ਸਖਤ ਹੋ ਰਹੇ ਆ। ਉਹ ਇਸੇ ਕਰਕੇ ਹੋ ਰਹੇ ਆ ਕਿ ਉਹ ਜਿਹੜੇ ਬਾਕੀਆਂ ਦੇ ਬਖੇਰੇ ਕੰਡੇ ਚੰਗਿਆਂ ਨੂੰ ਵੀ ਚੁਗਣੇ ਪੈਂਦੇ ਆ, ਦੂਜਿਆਂ ਨੂੰ ਵੀ ਉਸੇ ਰਸਤੇ ਦੇ ਵਿੱਚੋਂ ਦੇਖਿਆ ਜਾਂਦਾ ਵੀ ਏਜੰਟ ਲਾਈਨ ਬਦਨਾਮ ਹੈ, ਤਾਂ ਹੀ ਤਾਂ ਬਦਨਾਮ ਹੈ। ਜੇ ਕਲਾਇੰਟ ਤੁਹਾਡੇ ਕੋਲੇ ਆਇਆ, ਸਾਡੇ ਕੋਲ ਵੀ ਆਉਂਦੇ, ਅਸੀਂ ਭਜਾ ਦਿੰਦੇ ਆ। ਅਸੀਂ ਕਹਿੰਦੇ ਜਾਣਾ ਤਾਂ ਲੀਗਲ ਤਰੀਕੇ ਨਾਲ ਜਾਓ, ਅਸੀਂ ਤੁਹਾਨੂੰ ਆਹ ਦਿੰਦੇ ਆ। ਨਹੀਂ ਜੀ, ਅਸੀਂ ਤਾਂ ਇੱਦਾਂ ਲਾਉਣਾ, ਘਰ ਫੂਕ ਕੇ ਤਮਾਸ਼ਾ ਦੇਖਦੇ ਆ। ਦੇਖ ਲਓ ਤਮਾਸ਼ਾ। ਮੈਂ ਇੱਕ ਦਿਨ ਵੀਡੀਓ ਦੇਖ ਰਿਹਾ ਸੀ, USA ਤੋਂ ਮੁੰਡਾ ਆਇਆ, ਉਹਦੇ ਪਿਓ ਇੰਨਾ ਰੋਵੇ ਕਿ ਮੈਂ ਲਿਮਟ ਚੱਕੀ ਆ, ਇਦਾਂ ਕਰਿਆ, ਰਿਸ਼ਤੇਦਾਰਾਂ ਤੋਂ ਪੈਸੇ ਲਏ ਆ। ਉਹ ਰੋਂਦਾ ਰੋਣਾ ਦੇਖਿਆ ਨਹੀਂ ਜਾ ਰਿਹਾ ਸੀ। ਬੜਾ ਭਾਵੁਕ ਮਾਹੌਲ ਹੁੰਦਾ। ਮੈਂ ਉਹ ਵੀਡੀਓ ਪਤਾ ਨਹੀਂ ਕਿੰਨੀ ਵਾਰੀ ਦੇਖੀ, ਪੂਰਾ 1 ਘੰਟਾ ਮੈਂ ਵੀਡੀਓ ਦੇਖਦਾ ਰਿਹਾ। 1 ਘੰਟੇ ਦੀ ਵੀਡੀਓ ਸੀ, ਮੈਂ ਬਾਰ-ਬਾਰ ਦੇਖੀ ਕਿੱਦਾਂ ਉਹਦਾ ਇਮੋਸ਼ਨਲ ਸੀ। ਬੱਚੇ ਦਾ ਵੀ ਮਨੋਬਲ ਡਿੱਗ ਪੈਂਦਾ, ਉਹ ਕਹਿੰਦਾ ਹੁਣ ਇੱਥੇ ਕੰਮ ਕਰਾਂਗਾ, ਹੁਣ ਸਾਡੇ ਕੋਲ ਕਿੱਥੇ ਪੈਸੇ ਆ। ਉਹ ਏਜੰਟ ਨੇ ਵੀ ਅੱਗੋਂ ਅੱਗੋਂ ਵੰਡੇ ਹੁੰਦੇ ਆ, ਉਹ ਕਿੱਥੋਂ ਦੇ ਦੂਗਾ? ਘਰ ਫੂਕ ਕੇ ਕਿੰਨਿਆਂ ਦੇ ਦੇ ਦੂਗਾ? ਇੱਕ ਨੂੰ ਦੇ ਦੂਗਾ, 12 ਨੂੰ ਦੇ ਦੂਗਾ, ਦੋ ਨੂੰ ਦੇ ਦੂਗਾ। ਉਹਦੇ ਕੋਲ ਇੰਨਾ ਰੁਪਈਆ ਹੁੰਦਾ, ਫਿਰ ਉਹਨੇ ਏਜੰਟੀ 'ਚ ਕਿਉਂ ਪੈਣਾ ਸੀ? ਸੋਚੋ, ਸਮਝੋ, ਫਿਰ ਅਪਲਾਈ ਕਰੋ। ਕਦੇ ਵੀ ਗਲਤ ਸਟੈਪ ਨਾ ਚੱਕੋ। ਤੁਸੀਂ ਆਪ ਇਸ ਚੀਜ਼ ਤੋਂ ਅੰਦਾਜ਼ਾ ਲਾ ਸਕਦੇ ਹੋ ਜਿਹੜੀ ਮੈਂ ਤੁਹਾਨੂੰ ਘਰ ਦੀ ਉਦਾਹਰਨ ਦਿੱਤੀ। ਲੀਗਲ ਤਰੀਕੇ ਨਾਲ ਕੰਟਰੀਆਂ ਤੁਹਾਨੂੰ ਬੁਲਾ ਰਹੀਆਂ ਨੇ, ਲੀਗਲ ਤਰੀਕੇ ਨਾਲ ਪਰਮਿਟ ਵੀ ਅਪਲਾਈ ਹੁੰਦੇ ਆ, ਟੂਰਿਸਟ ਵੀ ਅਪਲਾਈ ਹੁੰਦੇ ਆ, ਸਟੂਡੈਂਟ ਵੀ ਅਪਲਾਈ ਹੁੰਦੇ ਆ। ਤੁਸੀਂ ਆਪਣਾ ਲੀਗਲ ਤਰੀਕਾ ਅਪਣਾਓ, ਦੂਜਿਆਂ ਦੇ ਲਈ ਕੰਡੇ ਨਾ ਬੀਜੋ। ਤੁਹਾਡਾ ਪੈਸਾ ਬਹੁਤ ਕੀਮਤੀ ਆ। ਮਾਪਿਓ ਨੇ ਬੜਾ ਪਤਾ ਨਹੀਂ 2-2 ਰੁਪਈਏ, ਮੈਂ ਆਪਣੇ ਮਦਰ ਦੀ ਗੱਲ ਕਰਦਾ, ਉਹ ਟੀਚਰ ਸੀ, ਫਿਰ ਵੀ 2-2 ਰੁਪਈਏ, ਜੇ ਉਹਨਾਂ ਨੂੰ 5 ਕਿਲੋਮੀਟਰ ਤੁਰਨਾ ਪੈਂਦਾ ਸੀ ਨਾ, ਉਹ 2-2 ਰੁਪਈਏ ਬਚਾਉਂਦੇ ਸੀ। ਉਸ ਟਾਈਮ ਪੈਸੇ ਦੀ ਵੈਲਿਊ ਸੀ। ਅੱਜ ਪੈਸਾ ਤੇ ਟਾਈਮ ਦੋਨਾਂ ਦੀ ਵੈਲਿਊ ਆ, ਦੋਨੇ ਬਚਾਓ, ਆਪਣੀ ਜਵਾਨੀ ਬਚਾਓ। ਤੁਸੀਂ ਇੱਥੇ 40-50 ਲੱਖ ਰੁਪਈਆ ਲਾ ਕੇ ਇੱਥੇ ਕੰਮ ਕਿਉਂ ਨਹੀਂ ਕਰਦੇ? ਜੇ ਤੁਹਾਡੇ ਕੋਲ ਇੰਨਾ ਪੈਸਾ, 40-50 ਲੱਖ ਰੁਪਈਆ ਲਾ ਕੇ ਕੰਮ ਕਰੋ, ਇੱਥੇ ਹੋਰਾਂ ਨੂੰ ਵੀ ਨੌਕਰੀ ਦਿਓ, ਕੰਮ ਕਰੋ। ਕੀ ਨਹੀਂ ਹੈਗਾ? ਹਰ ਥਾਂ ਤੇ ਆ ਇੰਡਸਟਰੀ ਵਸਦੀ ਆ, ਇੱਥੇ ਹੀ ਟਾਟਾ ਅੰਬਾਨੀ ਵਰਗੇ ਇੱਥੇ ਹੀ ਨੇ। ਜੇ ਇੰਨਾ ਪੈਸਾ ਹੈਗਾ ਫਿਰ ਬਾਹਰ ਜਾਣ ਦੀ ਲੋੜ ਨਹੀਂ। ਜੇ ਤੁਸੀਂ ਹੈਂਡ ਟੂ ਮਾਊਥ ਹੋ ਜਾਂ ਆਪਣੀ ਜ਼ਿੰਦਗੀ ਦੇ ਸਵਾਰ ਕਰਨਾ ਚਾਹੁੰਦੇ ਹੋ, ਵਧੀਆ ਆਪਣੇ ਪਰਿਵਾਰ ਨੂੰ ਅੱਗੇ ਪਰਵਰਿਸ਼ ਵਧੀਆ ਦੇਣੀ ਚਾਹੁੰਦੇ ਹੋ, ਹਾਂ ਸੈਟਲ ਹੋਣਾ ਚਾਹੁੰਦੇ ਹੋ, PR ਤੇ ਜਾਣਾ, ਫਿਰ ਬਾਹਰ ਜਾਓ। ਜੇ ਤੁਹਾਨੂੰ ਲੱਗਦਾ ਇੱਥੇ ਤਾਂ ਸਿਰਫ ਗੁਜ਼ਾਰਾ ਹੋ ਰਿਹਾ, ਫਿਰ ਓਨੇ ਕੁ ਪੈਸੇ ਲਾਓ, ਆਪਣਾ ਬਾਹਰ ਜਾ ਕੇ ਸੈੱਟ ਹੋ, ਕਮਾਈ ਕਰੋ, ਆ ਕੇ ਇੰਡੀਆ ਸੈੱਟ ਹੋ। ਕਿਉਂਕਿ ਮੈਂ ਇੱਕ ਕਹਿੰਦਾ, ਇੱਕ ਪਰਿਵਾਰ ਦਾ ਜੀ ਸਾਰੇ ਪਰਿਵਾਰ ਨੂੰ ਖਵਾ ਸਕਦਾ, ਉਹ ਇੰਡੀਆ ਹੀ ਆ। ਬਾਹਰ ਜਾ ਕੇ ਜੇ ਚਾਰ ਪਰਿਵਾਰ ਦੇ ਜੀ ਆ, ਘੱਟੋ ਘੱਟ ਦੋ ਨੂੰ ਤਿੰਨ ਨੂੰ ਕੰਮ ਕਰਨਾ ਪੈਣਾ, ਤਾਂ ਸਾਰੇ ਖਾਣਗੇ। ਉੱਥੇ ਜਾ ਕੇ ਨਵੀਂ ਜ਼ਿੰਦਗੀ ਸ਼ੁਰੂ ਕਰਨੀ ਪੈਣੀ ਆ।
ਲੋਕੀ USA ਕਹਿੰਦੇ 3 3.5 ਲੱਖ ਰੁਪਇਆ, 4 ਲੱਖ ਰੁਪਇਆ ਕਮਾਉਣਾ, ਤੁਸੀਂ ਲਾ ਕੇ ਵੀ ਤਾਂ 60 60 ਲੱਖ ਰੁਪਇਆ ਜਾ ਕੇ ਜਾ ਰਹੇ ਹੋ। ਕਦੋਂ ਜੇ ਉਹਦਾ ਵਿਆਜ ਵੀ ਦੇਖ ਲਓ, ਕਿੱਥੇ ਪੂਰਾ ਹੋਣਾ? ਤੁਹਾਡੀ ਜ਼ਿੰਦਗੀ ਸਟਰਗਲ ਚ ਲੰਘ ਜਾਣੀ ਆ। ਠੀਕ ਆ, ਬੱਚਿਆਂ ਲਈ ਅੱਗੇ ਬਣ ਜਾਣਾ, ਆਪਣੀ ਜ਼ਿੰਦਗੀ ਕਿਉਂ ਖਰਾਬ ਕਰਦੇ? ਹਰੇਕ ਨੇ ਆਪਣੀ ਕਿਸਮਤ ਦਾ ਖਾਣਾ, ਆਪਣੇ ਜਹਾਂ ਦਾਣੇ ਤਹਾਂ ਖਾਣੇ। ਗਲਤ ਰਸਤਾ ਨਾ ਚੂਜ਼ ਕਰੋ ਕਦੇ ਵੀ। ਗਲਤ ਕਦੇ ਵੀ ਆਪਾਂ ਜਿਵੇਂ ਕਹਿੰਦੇ ਆ ਨਾ ਏਜੰਟ ਗਲਤ ਆ, ਤਾਂ ਆਪਾਂ ਆਪ Donkey ਦਾ ਰਸਤਾ ਕਿਉਂ ਚੂਜ਼ ਕਰਦੇ? ਕਹਿੰਦਾ ਜੀ, ਉਹ ਕਹਿੰਦਾ ਜੀ ਫਲਾਈਟਾਂ ਨਾਲ ਜਾਵਾਂਗੇ। ਇਦਾਂ ਨਹੀਂ ਰੋਡ ਮੈਪ ਚੱਲਦੇ। ਜਦੋਂ ਤੁਸੀਂ ਵੀਜ਼ਾ ਲਿਆ ਹੋਊਗਾ, ਤੁਹਾਨੂੰ ਪਤਾ ਹੋਊ ਆਈਟਨਰੀ ਕੀ ਲੱਗੀ ਆ, ਕਿਹੜੀ ਕੰਟਰੀ ਤੋਂ ਕਿਹੜੀ ਲੱਗੀ ਆ, ਤੁਹਾਨੂੰ ਪਤਾ ਹੋਊਗਾ, ਫਿਰ ਤੁਸੀਂ ਕਰੋ। ਕਿਉਂ ਕਿਸੇ ਦੇ ਗੱਲਾਂ ਤੇ ਯਕੀਨ ਕਰਦੇ ਹੋ? ਅੱਜ ਕੱਲ ਗੂਗਲ ਦਾ ਯੁੱਗ ਆ, ਸਾਇੰਸ ਦਾ ਯੁੱਗ ਆ, ਹਰ ਇੱਕ ਚੀਜ਼ ਆਨਲਾਈਨ ਆ, YouTube ਭਰੀ ਪਈ ਆ। ਐਮੀ ਵਿਰਕ ਵਰਗਿਆਂ ਨੇ Donkey ਫਿਲਮ ਬਣਾਤੀ, ਜਿੱਥੋਂ ਆਪਾਂ ਨੂੰ ਸਿੱਖਣ ਦੀ ਲੋੜ ਆ। ਉਹ ਕਿਉਂ ਬਣਾਈ? ਕਿ ਆਹ ਚੀਜ਼ਾਂ ਬਹੁਤ ਖਤਰਨਾਕ ਨੇ, ਉਹਨੂੰ ਦੇਖ ਕੇ ਬੰਦਾ ਡਰ ਜਾਂਦਾ, ਰੋ ਪੈਂਦਾ। ਤੁਸੀਂ ਕਿਉਂ ਰਸਤਾ ਅਪਣਾਉਂਦੇ ਹੋ ਇਹ? ਮੈਂ ਬਾਰ-ਬਾਰ ਰਿਕੁਐਸਟ ਕਰਦਾ, ਪੰਜਾਬੀਅਤ ਦਾ ਇਹਦੇ ਵਿੱਚ ਪੰਜਾਬ ਦਾ ਵੀ ਨਾਮ ਬਦਨਾਮ ਹੁੰਦਾ, ਇੰਡੀਆ ਦਾ ਵੀ ਨਾਮ ਬਦਨਾਮ ਹੁੰਦਾ, ਸਾਡੇ ਦੇਸ਼ ਦਾ ਨਾਮ ਬਦਨਾਮ ਹੁੰਦਾ ਕਿ ਇੱਥੋਂ ਦੇ ਲੋਕੀ Donkey ਮਾਰ ਕੇ ਜਾਂਦੇ, ਇੱਥੇ ਕੁਝ ਹੈ ਨਹੀਂ। ਲੀਗਲ ਤਰੀਕੇ ਨਾਲ ਜਾਓ। ਜਿਹੜੇ ਸਹੀ ਜਾਣ ਵਾਲੇ ਆ, ਉਹਨਾਂ ਦੇ ਰਸਤੇ 'ਚ ਵੀ ਕੰਡੇ ਬੀਜੇ ਜਾਂਦੇ ਆ। ਅਗਲੇ ਕਹਿੰਦੇ ਜੀ ਤੁਹਾਡੀ ਕੰਟਰੀ ਦੇ ਵਿੱਚ ਤਾਂ ਭੁੱਖ ਮਰੀ ਆ, ਤਾਂ ਹੀ ਲੋਕੀ ਇਦਾਂ ਕੁਝ ਕਰਕੇ ਆਉਂਦੇ ਆ। ਉਹਨਾਂ ਨੂੰ ਕੀ ਪਤਾ 60-60 ਲੱਖ ਰੁਪਏ ਲਾ ਕੇ ਆਉਂਦੇ ਆ, ਘਰ ਫੂਕ ਕੇ ਦੇਖ ਕੇ ਆਉਂਦੇ ਆ ਤਮਾਸ਼ਾ। ਹੁਣ ਕਿਹਨੂੰ ਕਹੋਗੇ, ਕਿਹਨੂੰ ਮਾਸੀ ਆਖੋਗੇ? ਐਨੇ ਪੈਸਾ ਖਰਾਬ ਹੋ ਗਿਆ। ਤੁਹਾਡਾ ਪੈਸਾ, ਤੁਹਾਡਾ ਫਿਊਚਰ ਤੁਹਾਡੇ ਹੱਥ। ਚੰਗੇ ਕੰਸਲਟੈਂਟ ਚੂਜ਼ ਕਰੋ, ਬਹੁਤ ਰਸਤੇ ਨੇ। ਯੂਰਪ ਵਿੱਚ ਜਾ ਕੇ ਸੈਟਲ ਹੋਵੋ, ਲੀਗਲ ਤਰੀਕੇ ਨਾਲ ਜਾਓ। ਜੇ ਕਿਸੇ ਹੋਰ ਕੰਟਰੀ, ਵੈਸਟਰਨ ਕੰਟਰੀ 'ਚ ਵੀ ਜਾਣਾ, ਲੀਗਲ ਤਰੀਕਾ ਅਪਣਾਓ, ਨਹੀਂ ਤਾਂ ਨਾ ਜਾਓ। ਘਰੇ ਬੈਠੋ, ਆਪਣੇ ਮਾਪਿਓ ਦਾ ਹਿੱਸਾ ਹੱਥ ਵਟਾਓ, ਕੰਮ ਕਰਾਓ, ਇੱਥੇ ਬਿਜ਼ਨਸ ਖੋਲੋ, ਅੱਗੇ ਆਪਣੀ ਫਿਊਚਰ ਸੈੱਟ ਕਰੋ। ਧੰਨਵਾਦ।